ਪੂਰਬੀ ਸਸੇਕਸ ਦੇ ਮਾਰਕੀਟ ਟਾਊਨ ਕ੍ਰੋਬਰੋ ਦੇ ਵਿੱਚ ਐਤਵਾਰ ਨੂੰ ਹਜ਼ਾਰਾਂ ਲੋਕ ਸੜਕਾਂ ਉੱਤੇ ਉਤਰ ਆਏ। ਇਹ ਮਾਰਚ ਯੂਕੇ ਸਰਕਾਰ ਦੀ ਉਸ ਯੋਜਨਾ ਦੇ ਵਿਰੋਧ ਦੇ ਵਿੱਚ ਕੀਤਾ ਗਿਆ, ਜਿਸ ਦੇ ਤਹਿਤ ਇੱਕ ਸਾਬਕਾ ਫੌਜੀ ਅੱਡੇ ਉੱਤੇ ਸ਼ਰਨ ਮੰਗਣ ਵਾਲਿਆਂ ਨੂੰ ਰੱਖਣ ਦੀ ਤਿਆਰੀ ਕੀਤੀ ਜਾ ਰਹੀ ਹੈ। ਮਰਦਾਂ, ਔਰਤਾਂ ਅਤੇ ਬੱਚਿਆਂ ਸਮੇਤ ਵੱਡੀ ਗਿਣਤੀ ਦੇ ਵਿੱਚ ਲੋਕ ਕੈਂਪ ਤੋਂ ਕ੍ਰੋਬਰੋ ਸ਼ਹਿਰ ਤੱਕ ਪੈਦਲ ਮਾਰਚ ਕਰਦੇ ਨਜ਼ਰ ਆਏ। ਗ੍ਰਹਿ ਦਫ਼ਤਰ ਦੀ ਯੋਜਨਾ ਦੇ ਅਨੁਸਾਰ ਇਸ ਥਾਂ ਉੱਤੇ ਲਗਭਗ 500 ਪੁਰਸ਼ ਸ਼ਰਨ ਮੰਗਣ ਵਾਲਿਆਂ ਨੂੰ ਰੱਖਿਆ ਜਾਣਾ ਹੈ, ਜੋ ਕਿ ਹੋਟਲਾਂ ਦੇ ਵਿੱਚ ਸ਼ਰਨਾਰਥੀਆਂ ਨੂੰ ਰੱਖਣ ਦੀ ਪ੍ਰਥਾ ਨੂੰ ਖਤਮ ਕਰਨ ਦੇ ਵੱਲ ਇੱਕ ਕਦਮ ਮੰਨਿਆ ਜਾ ਰਿਹਾ ਹੈ। ਮਾਰਚ ਦੇ ਵਿੱਚ ਸਥਾਨਕ ਲੋਕਾਂ ਦੇ ਨਾਲ-ਨਾਲ ਇੰਗਲੈਂਡ ਦੇ ਹੋਰ ਹਿੱਸਿਆਂ ਤੋਂ ਆਏ ਕੁਝ ਸੱਜੇ ਪੱਖੀ ਕਾਰਕੁਨ ਅਤੇ ਸਮੂਹ ਵੀ ਸ਼ਾਮਲ ਸਨ। ਇਹ ਪ੍ਰਦਰਸ਼ਨ ਇਸ ਖੇਤਰ ਦੇ ਵਿੱਚ ਹੁਣ ਤੱਕ ਦਾ ਸਭ ਤੋਂ ਵੱਡਾ ਤੇ ਧਿਆਨ ਖਿੱਚਣ ਵਾਲਾ ਵਿਰੋਧ ਮੰਨਿਆ ਜਾ ਰਿਹਾ ਹੈ ਤੇ ਪਿਛਲੇ ਹਫ਼ਤੇ ਪਹਿਲੇ ਸ਼ਰਨ ਮੰਗਣ ਵਾਲੇ ਦੇ ਇੱਥੇ ਪਹੁੰਚਣ ਤੋਂ ਬਾਅਦ ਹੀ ਸ਼ਹਿਰ ਦੇ ਵਿੱਚ ਵਿਰੋਧ ਹੋਰ ਤੇਜ਼ ਹੋ ਗਿਆ। ਕ੍ਰੋਬਰੋ ਸ਼ੀਲਡ ਨਾਂ ਦਾ ਇੱਕ ਸਥਾਨਕ ਸਮੂਹ, ਜੋ ਆਪਣੇ ਆਪ ਨੂੰ ਗੈਰ ਰਾਜਨੀਤਿਕ ਅਤੇ ਸਵੈ ਇੱਛੁਕ ਨਿਵਾਸੀਆਂ ਦਾ ਗੱਠਜੋੜ ਦੱਸਦਾ ਹੈ, ਇਸ ਯੋਜਨਾ ਦੇ ਖਿਲਾਫ ਕਾਨੂੰਨੀ ਲੜਾਈ ਦੀ ਅਗਵਾਈ ਕਰ ਰਿਹਾ ਹੈ। ਸਮੂਹ ਨੇ ਗ੍ਰਹਿ ਸਕੱਤਰ ਸ਼ਬਾਨਾ ਮਹਿਮੂਦ ਉੱਤੇ ਦੋਸ਼ ਲਗਾਇਆ ਕਿ ਸਰਕਾਰ ਸ਼ਹਿਰਾਂ ਉੱਤੇ ਬਿਨਾਂ ਸਲਾਹ ਮਸ਼ਵਰੇ ਦੇ ਇਹ ਯੋਜਨਾਵਾਂ ਥੋਪ ਰਹੀਆਂ ਨੇ।